ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਸਤਿ ਸ਼੍ਰੀ ਅਕਾਲ ਜੀ। ਇਹ ਨਾਅਰਾ ਸਿੱਖ ਪੰਥ ਕੋਲ ਬਹੁਤ ਪੁਰਾਣਾ ਹੈ, ਪਰ ਪਿਛਲੇ ਕੁਝ ਸਾਲਾਂ ਤੋਂ, ਖਾਸ ਕਰਕੇ ਦੋ ਹਜ਼ਾਰ ਦਸ ਤੋਂ ਬਾਅਦ ਵਿੱਚ ਸਿੱਖ ਪੰਥ ਇਹ ਨਾਅਰਾ ਤਾਂ ਜ਼ਰੂਰ ਲਗਾਉਂਦਾ ਆ ਰਿਹਾ, ਪਰ ਇਸ ਤੇ ਪੂਰੀ ਤਰ੍ਹਾਂ ਵਿਸ਼ਵਾਸ ਨਹੀਂ ਕਰ ਪਾ ਰਿਹਾ। ਕਾਰਨ ਇਹ ਹੈ ਕਿ ਤਤਕਾਲੀ ਜਥੇਦਾਰਾਂ ਵੱਲੋਂ ਕੁਝ ਅਜਿਹੇ ਫੈਸਲੇ ਲਏ ਗਏ ਜੋ ਪੰਥ ਦੀਆਂ ਭਾਵਨਾਵਾਂ ਦੀ ਨੁਮਾਇੰਦਗੀ ਨਹੀਂ ਕਰਦੇ ਸਨ। ਪਰ ਕੱਲ੍ਹ ਮਿਤੀ ਦੋ ਦਸੰਬਰ ਦੋ ਹਜ਼ਾਰ ਚੌਵੀ ਦਾ ਦਿਨ ਇਤਿਹਾਸਿਕ ਹੋ ਨਿਬੜਿਆ। shri akal Takhat sahib ਦਾ ਰੁਤਬਾ ਕੀ ਹੈ, ਮਰਿਆਦਾ ਕੀ ਹੈ ਅਤੇ ਇਸ ਦੀ ਮਹਾਨਤਾ ਕੀ ਹੈ, ਇਹ ਦੇਖਣ ਦਾ ਸੁਭਾਗ ਸਾਨੂੰ ਕੱਲ੍ਹ ਪ੍ਰਾਪਤ ਹੋਇਆ। ਨਿਵਾਣ ਵੱਲ ਜਾਂਦੇ ਅਕਾਲੀ ਦੱਲ ਦੀ ਪੂਰੀ ਲੀਡਰਸ਼ਿਪ ਤਲਬ ਕੀਤੀ ਗਈ, ਜਿਸ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਨ। ਜੇ ਉਸ ਸਮੇਂ ਦਾ ਦ੍ਰਿਸ਼ ਬਿਆਨ ਕੀਤਾ ਜਾਵੇ, ਉਹ ਕੁਝ ਇਸ ਤਰ੍ਹਾਂ ਸੀ। ਸ਼੍ਰੀ ਅਕਾਲ ਤਖਤ ਦੀ ਫਸੀਲ ਦੇ ਸਾਹਮਣੇ ਕੁਝ ਜਗ੍ਹਾ ਨੂੰ ਬਾਕੀ ਜਗ੍ਹਾ ਨਾਲੋਂ ਵੱਖ ਕਰ ਦਿੱਤਾ ਗਿਆ ਸੀ। ਇੰਜ ਜਾਪ ਰਿਹਾ ਸੀ ਜਿਵੇਂ ਸੱਚੀ ਅਦਾਲਤ ਦੇ ਸਾਹਮਣੇ ਉਹ ਕੋਈ ਕਟਹਿਰਾ ਹੈ ਤੇ ਉਸ ਵਿੱਚ ਮੁਜਰਮ ਖੜ੍ਹੇ ਹਨ। ਸੁਖਬੀਰ ਸਿੰਘ ਬਾਦਲ, ਉਸ ਦੇ ਸਾਥੀ ਅਤੇ ਬਾਗੀ ਧੜਾ ਉਸ ਕਟਹਿਰੇ ਦੇ ਵਿੱਚ ਦਾੜ੍ਹੇ ਪ੍ਰਕਾਸ਼ ਕਰਕੇ, ਗਲ ਵਿੱਚ ਪੱਲਾ ਪਾ ਕੇ, ਇੱਕ ਨਿਮਾਣੇ ਸਿੱਖ ਵਾਂਗ ਸਿਰ ਝੁਕਾ ਕੇ ਉਸ ਸਾਹਮਣੇ ਨਤਮਸਤਕ ਸਨ। ਇਸ ਦਿਨ ਨੂੰ ਟਾਲਣ ਲਈ ਵੀ ਉਹਨਾਂ ਵੱਲੋਂ ਬਹੁਤ ਚਾਲਾਂ ਚੱਲੀਆਂ ਗਈਆਂ। ਜਥੇਦਾਰਾਂ ਤੇ ਨਿੱਜੀ ਹਮਲੇ ਕੀਤੇ ਗਏ, ਉਹਨਾਂ ਤੇ ਬਹੁਤ ਤਰ੍ਹਾਂ ਦੇ ਦਬਾਅ ਪਾਏ ਗਏ, ਉਹਨਾਂ ਨੂੰ ਪਰਿਵਾਰਾਂ ਤੱਕ ਦੀਆਂ ਧਮਕੀਆਂ ਦਈਆਂ ਗਈਆਂ, ਇੱਥੋਂ ਤੱਕ ਕਿ ਉਹਨਾਂ ਤੇ ਜਾਤੀ ਸੂਚਕ ਹਮਲੇ ਵੀ ਕੀਤੇ ਗਏ। ਪਰ ਹੋਣੀ ਨਹੀਂ ਟਾਲੀ ਜਾ ਸਕੀ। ਕੱਲ੍ਹ jathedar ਸਾਹਿਬਾਨ ਨੂੰ ਦੇਖ ਕੇ ਇੰਜ ਜਾਪ ਰਿਹਾ ਸੀ ਜਿਵੇਂ ਅਕਾਲੀ ਫੂਲਾ ਸਿੰਘ ਦਾ ਹੱਥ ਉਹਨਾਂ ਦੇ ਸਿਰ ਤੇ ਹੋਵੇ ਤੇ ਉਹ ਕਿਸੇ ਵੀ ਦੇਸ਼ ਦੇ ਰਾਜੇ ਨੂੰ ਮੰਨਣ ਦੀ ਜੁਰਤ ਰੱਖਦੇ ਹੋਣ। ਆਖਿਰ ਉਹ ਘੜੀ ਆ ਗਈ।
ਇੱਕ ਡਿਕਟੇਟਰ ਸਰੈਂਡਰ ਕਰਨ ਲਈ ਮਜਬੂਰ ਹੋ ਗਿਆ।
ਦੁਨਿਆਵੀ ਤਖਤ ਦਾ ਕਿਸੇ ਸਮੇਂ ਦਾ ਰਾਜਾ ਸੱਚੇ ਤਖਤ ਦੇ ਪਹਿਰੇਦਾਰਾਂ ਅੱਗੇ ਝੁਕ ਗਿਆ। ਉਹ ਬੁਰੀ ਤਰ੍ਹਾਂ ਕੰਬ ਰਿਹਾ ਸੀ, ਉਸ ਦੀ ਆਵਾਜ਼ ਥਥਲਾ ਰਹੀ ਸੀ, ਉਸ ਦੀ ਬਾਡੀ ਲੈਂਗੁਏਜ ਇਹ ਦਰਸਾ ਰਹੀ ਸੀ ਕਿ ਉਸ ਦੇ ਕੀਤੇ ਪਾਪ ਉਸ ਨੂੰ ਸਤਾ ਰਹੇ ਹਨ। ਪਾਪੀ ਕੋ ਮਾਰਨੇ ਕੋ ਪਾਪ ਮਹਾਬਲੀ ਹੈ, ਇਹ ਕਥਨ ਪ੍ਰਤੱਖ ਸੱਚ ਹੁੰਦਾ ਨਜ਼ਰ ਆ ਰਿਹਾ ਸੀ। ਫਿਰ jathedar ਸ਼੍ਰੀ ਅਕਾਲ ਤਖਤ ਸਾਹਿਬ giani raghbir singh ਜੀ ਨੇ ਭੂਮਿਕਾ ਬੰਨ੍ਹਦੇ ਹੋਏ ਫਤਿਹ ਬੁਲਾ ਕੇ ਸ਼ੁਰੂਆਤ ਕੀਤੀ। ਉਹਨਾਂ ਦੀ ਸਭ ਤੋਂ ਖਾਸ ਗੱਲ ਇਹ ਸੀ, ਉਹਨਾਂ ਕਿਹਾ ਕਿ ਇਹ ਸੱਚੇ ਪਾਤਸ਼ਾਹ ਸ੍ਰੀ ਹਰਗੋਬਿੰਦ ਸਾਹਿਬ ਜੀ ਦਾ ਬਖਸ਼ਿੰਦ ਤਖਤ ਹੈ, ਇੱਥੇ ਆਪਣੀ ਗਲਤੀ ਨੂੰ ਨਿਮਰਤਾ ਸਹਿਤ ਮੰਨ ਲਿਆ ਜਾਵੇ। ਇਸ ਨੂੰ ਹੋਰ ਅੱਗੇ ਵਧਾਉਂਦੇ ਹੋਏ giani harpreet singh ਨੇ ਕਿਹਾ, ਇੱਥੇ ਆਮ ਅਦਾਲਤਾਂ ਵਾਂਗ ਫੈਸਲੇ ਨਹੀਂ ਹੁੰਦੇ, ਇੱਥੇ ਕੋਈ ਫਾਂਸੀ ਦਾ ਤਖਤਾ ਨਹੀਂ ਲੱਗਿਆ ਹੈ। ਜੇਕਰ ਕੋਈ ਵੀ ਨਿਮਾਣਾ ਸਿੱਖ ਬਣ ਕੇ ਆਪਣੇ ਗੁਨਾਹ ਬਖਸ਼ਾਉਣ ਲਈ ਗਲ ਵਿੱਚ ਪੱਲਾ ਪਾ ਕੇ ਪੇਸ਼ ਹੋ ਜਾਵੇ ਤਾਂ ਸਾਡੇ ਗੁਰੂ ਦਾ ਸੁਭਾਅ ਹੀ ਬਖਸ਼ਣਹਾਰ ਹੈ। ਇਹ ਸਾਡੀ ਪੀੜ੍ਹੀ ਲਈ ਅਜਿਹਾ ਪਹਿਲਾ ਅਨੁਭਵ ਸੀ। ਸਾਨੂੰ ਇਹ ਦੇਖਣ ਨੂੰ ਮਿਲਿਆ ਕਿ ਜੋ ਸੱਚੀ ਅਦਾਲਤ ਹੈ, ਇਹ ਸਜ਼ਾ ਦੇਣ ਲਈ ਨਹੀਂ ਲਗਾਈ ਜਾਂਦੀ, ਸਗੋਂ ਭੁੱਲਾਂ ਬਖਸ਼ਾਉਣ ਲਈ ਲਗਾਈ ਜਾਂਦੀ ਹੈ। ਤਨਖਾਹ ਲਗਾਉਣ ਅਤੇ ਸਜ਼ਾ ਵਿੱਚ ਇਹੀ ਬਹੁਤ ਵੱਡਾ ਫਰਕ ਹੁੰਦਾ ਹੈ। ਇੱਕ ਹੋਰ ਖਾਸ ਗੱਲ, ਕਾਰਵਾਈ ਸ਼ੁਰੂ ਹੋਣ ਤੋਂ ਪਹਿਲਾਂ ਇੱਕ ਸਿੰਘ ਸਾਹਿਬ ਮਾਈਕ ਤੇ ਆ ਕੇ ਬੋਲੇ। ਉਹਨਾਂ ਨੇ ਕਿਹਾ, ਜੇਕਰ ਕੋਈ ਵੀ ਪਤਿਤ ਸਿੱਖ ਹੈ ਜੋ ਕੇਸ ਕਤਲ ਕਰਵਾਉਂਦਾ ਹੈ ਜਾਂ ਦਾੜ੍ਹੀ ਨੂੰ ਰੰਗਦਾ ਹੈ, ਉਹ ਕਾਰਵਾਈ ਚੋਂ ਬਾਹਰ ਹੋ ਜਾਵੇ। ਉਹ ਆਪਣਾ ਲਿਖਤੀ ਸਪਸ਼ਟੀਕਰਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਤੇ ਜਾ ਕੇ ਪੇਸ਼ ਕਰੇ। ਪਹਿਲਾਂ ਤਾਂ ਸਾਨੂੰ ਇਹ ਗੱਲ ਅਜੀਬ ਲੱਗੀ ਕਿ ਕਿਤੇ ਇਹ ਸਜ਼ਾ ਤੋਂ ਬਚ ਗਏ, ਪਰ ਜਦੋਂ ਬਾਅਦ ਵਿੱਚ ਸਿਧਾਂਤ ਦੀ ਸਹੀ ਤਰੀਕੇ ਨਾਲ ਸਮਝ ਲੱਗੀ ਤਾਂ ਪਤਾ ਲੱਗਿਆ ਕਿ ਜੇਕਰ ਸਪਸ਼ਟੀਕਰਨ ਵਿੱਚ ਉਹ ਗਲਤ ਸਾਬਤ ਹੁੰਦੇ ਨੇ ਤਾਂ ਉਹ ਦੋਸ਼ੀ ਤਾਂ ਹੋਣਗੇ, ਪਰ ਗੁਰਸਿੱਖ ਨਾ ਹੋਣ ਕਾਰਨ ਉਹ ਆਪਣੀਆਂ ਭੁੱਲਾਂ ਨਹੀਂ ਬਖਸ਼ਾ ਸਕਣਗੇ। ਭੁੱਲਾਂ ਸਿਰਫ ਗੁਰਸਿੱਖਾਂ ਦੀਆਂ ਹੀ ਬਖਸ਼ੀਆਂ ਜਾਂਦੀਆਂ ਨੇ। ਉਹਨਾਂ ਨੂੰ ਸਾਰੀ ਜ਼ਿੰਦਗੀ ਆਪਣੇ ਇਹਨਾਂ ਦੋਸ਼ਾਂ ਨਾਲ ਜੀਣਾ ਪਵੇਗਾ ਜਾਂ ਫਿਰ ਉਹਨਾਂ ਨੂੰ ਗੁਰਸਿੱਖ ਬਣ ਕੇ ਸ੍ਰੀ ਅਕਾਲ ਤਖਤ ਸਾਹਿਬ ਅੱਗੇ ਪੇਸ਼ ਹੋ ਕੇ ਤਨਖਾਹ ਲਗਵਾ ਕੇ ਆਪਣੀਆਂ ਭੁੱਲਾਂ ਬਖਸ਼ਾਉਣੀਆਂ ਪੈਣਗੀਆਂ। ਓਨਾ ਚਿਰ ਉਹਨਾਂ ਦੀ ਕਿਸੇ ਵੀ ਗੁਰੂ ਘਰ ਦੇ ਵਿੱਚ ਅਰਦਾਸ ਵੀ ਕਬੂਲ ਨਹੀਂ ਹੋਵੇਗੀ। ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ giani raghbir singh ਜੀ ਨੇ ਕਾਰਵਾਈ ਸ਼ੁਰੂ ਕੀਤੀ। ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਖੜ੍ਹਾ ਹੋਣ ਲਈ ਕਿਹਾ। ਉਹਨਾਂ ਨੇ ਕਿਹਾ ਕਿ ਤੁਹਾਡੀ ਲੱਤ ਵਿੱਚ ਫ੍ਰੈਕਚਰ ਹੈ, ਪਰ ਝੁੱਕ ਕੇ ਨਮਸਕਾਰ ਕਰੋ ਜਿੰਨਾ ਵੀ ਤੁਸੀਂ ਝੁੱਕ ਸਕਦੇ ਹੋ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਝੁੱਕ ਕੇ ਨਮਸਕਾਰ ਕੀਤੀ। jathedar ਸਾਹਿਬ ਨੇ ਉਹਨਾਂ ਨੂੰ ਉਹਨਾਂ ਦੀਆਂ ਗਲਤੀਆਂ ਲਈ ਸਵਾਲ ਕਰਨੇ ਸ਼ੁਰੂ ਕੀਤੇ। ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਗੋਲ-ਮੋਲ ਜਵਾਬ ਦੇਣ ਲੱਗੇ ਤਾਂ jathedar ਸਾਹਿਬ ਨੇ ਉਹਨਾਂ ਨੂੰ ਤਾੜਨਾ ਕੀਤੀ ਅਤੇ ਕਿਹਾ ਕਿ ਹਾਂ ਜਾਂ ਨਾ ਦੇ ਵਿੱਚ ਜਵਾਬ ਦਿਓ। ਸਵਾਲ ਇਸ ਤਰ੍ਹਾਂ ਹਨ। ਉੱਨੀ ਸੌ ਸਤਾਨਵੇਂ ਵਾਲੀ ਸਰਕਾਰ ਬਣਾਉਣ ਸਮੇਂ ਬਹੁਤ ਪੰਥਕ ਮੁੱਦਿਆਂ ਨੂੰ ਲੈ ਕੇ ਤੁਸੀਂ ਵੱਡੇ ਵਾਅਦੇ ਕੀਤੇ ਸਨ। ਪੰਥਕ ਮੁੱਦਿਆਂ ਜਿਨ੍ਹਾਂ ਕਾਰਨ ਹਜ਼ਾਰਾਂ ਸ਼ਹੀਦੀਆਂ ਹੋਈਆਂ, ਤੁਸੀਂ ਉਹਨਾਂ ਨੂੰ ਵਿਸਾਰਨ ਦਾ ਗੁਨਾਹ ਕਬੂਲ ਕਰਦੇ ਹੋ? ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਜਵਾਬ ਸੀ, ਹਾਂਜੀ। ਦੂਜਾ ਸਵਾਲ ਸੀ, ਬੇਗੁਨਾਹ ਸਿੱਖਾਂ ਦਾ ਕੋਹ ਕੋਹ ਕੇ ਕਤਲ ਕਰਨ ਵਾਲੇ ਪੁਲਿਸ ਅਫਸਰਾਂ ਨੂੰ ਤਰੱਕੀਆਂ ਦੇਣੀਆਂ, ਉਹਨਾਂ ਦੇ ਪਰਿਵਾਰਾਂ ਨੂੰ ਟਿਕਟਾਂ ਦੇਣੀਆਂ, ਤੁਸੀਂ ਇਹ ਗੁਨਾਹ ਕਬੂਲ ਕਰਦੇ ਹੋ? ਜਵਾਬ ਸੀ, ਹਾਂਜੀ। ਤੀਜਾ ਸਵਾਲ ਸੀ, ਸਿੱਖੀ ਤੇ ਸਿੱਖਾਂ ਦਾ ਦੁਸ਼ਮਣ ਸੌਦਾ ਸਾਧ, ਜਿਸ ਵਿਰੁੱਧ ਜੋ ਕੇਸ ਦਰਜ ਹੋਏ ਸੀ, ਤੁਸੀਂ ਉਸ ਨੂੰ ਵਾਪਸ ਲੈਣ ਦਾ ਗੁਨਾਹ ਕੀਤਾ ਹੈ ਜਾਂ ਨਹੀਂ? ਜਵਾਬ ਸੀ, ਹਾਂਜੀ। ਚੌਥਾ ਸਵਾਲ ਇਹ ਹੈ ਕਿ ਸੌਦਾ ਸਾਧ ਦੀ ਮੁਆਫੀ ਦਿਵਾਉਣੀ, ਉਹ ਵੀ ਬਿਨਾਂ ਕਿਸੇ ਦੇ ਮੰਗਣ ਤੋਂ, ਜਿਵੇਂ ਤੁਸੀਂ ਜਥੇਦਾਰਾਂ ਨੂੰ ਆਪਣੀ ਰਿਹਾਇਸ਼ ਤੇ ਚੰਡੀਗੜ੍ਹ ਬੁਲਾਇਆ, ਜੋ ਸਟੇਟਮੈਂਟਾਂ ਵੀ ਨੇ ਤੇ ਸੰਗਤ ਵਿੱਚ ਵੀ ਚਰਚਾ ਹੈ, ਔਰ ਉੱਥੇ ਉਹਨਾਂ ਨੂੰ ਕੋਈ ਚਿੱਠੀ ਦੇਣੀ ਕਿ ਸਰਸੇ ਵਾਲੇ ਸਾਧ ਨੂੰ ਮਾਫ ਕਰ ਦਿਓ, ਉਹ ਤੁਸੀਂ ਗੁਨਾਹ ਕੀਤਾ ਹੈ ਜਾਂ ਨਹੀਂ ਕੀਤਾ ਹੈ? ਜਵਾਬ ਸੀ, ਹਾਂਜੀ। ਅਗਲਾ ਸਵਾਲ ਸੀ, ਗੁਰੂ ਦੇ ਸਰੂਪ ਚੋਰੀ ਹੋਏ, ਕੰਧਾਂ ਉੱਤੇ ਪੋਸਟਰ ਲਾਏ ਗਏ, ਸਿੱਖਾਂ ਨੂੰ ਵੰਗਾਰਿਆ ਗਿਆ, ਗੰਦੀਆਂ ਗਾਲਾਂ ਲਿਖੀਆਂ ਗਈਆਂ, ਤੁਸੀਂ ਉਹਨਾਂ ਚੋਰੀ ਕਰਨ ਵਾਲਿਆਂ ਨੂੰ ਲੱਭਣ ਵਿੱਚ ਕਾਮਯਾਬ ਨਹੀਂ ਰਹੇ ਜਾਂ ਤੁਸੀਂ ਲੱਭਿਆ ਹੀ ਨਹੀਂ। ਉਸ ਤੋਂ ਬਾਅਦ ਗੁਰੂ ਦੇ ਪਾਵਨ ਸਰੂਪਾਂ ਦੇ ਅੰਗ ਪਾੜ ਕੇ ਗਲੀਆਂ ਵਿੱਚ ਖਿਲਾਰੇ ਗਏ ਔਰ ਤੁਸੀਂ ਦੁਸ਼ਟਾਂ ਦੀ ਪੁਸ਼ਤ ਪਨਾਹੀ ਕੀਤੀ। ਉਸ ਤੋਂ ਬਾਅਦ ਜਿਹੜਾ ਮੋਰਚਾ ਲੱਗਿਆ ਬਹਿਬਲ ਕਲਾਂ ਜਾਂ ਕੋਟਕਪੂਰਾ, ਸੰਗਤਾਂ ਆਪ ਮੁਹਾਰੇ ਇਕੱਠੀਆਂ ਹੋ ਕੇ ਬੈਠੀਆਂ, ਉੱਥੇ ਦੋ ਸਿੰਘ ਤੁਸੀਂ ਗੋਲੀਆਂ ਮਾਰ ਕੇ ਭੁੰਨੇ। ਇਹ ਗੁਨਾਹ ਤੁਹਾਡੀ ਸਰਕਾਰ ਵੇਲੇ ਹੋਇਆ, ਇਹ ਗੁਨਾਹ ਤੁਸੀਂ ਮੰਨਦੇ ਹੋ ਕਿ ਨਹੀਂ? ਜਵਾਬ ਸੀ, ਜੀ ਹੋਇਆ ਗੁਨਾਹ।
ਅਗਲਾ ਸਵਾਲ ਸੀ, ਜਿਹੜੇ ਤੁਸੀਂ ਸ਼੍ਰੋਮਣੀ ਕਮੇਟੀ ਨੂੰ ਕਹਿ ਕੇ ਸੌਦਾ ਸਾਧ ਦੀ ਮਾਫੀ ਵਾਲਾ ਫੈਸਲਾ ਸੀ, ਉਸ ਨੂੰ ਸਹੀ ਠਹਿਰਾਉਣ ਵਾਸਤੇ ਜਿਹੜੇ ਇਸ਼ਤਿਹਾਰ ਦਿੱਤੇ ਗਏ, ਗੁਰੂ ਕੀ ਗੋਲਕ ਦੇ ਪੈਸੇ ਦੀ ਦੁਰਵਰਤੋਂ ਕੀਤੀ ਗਈ, ਇਹ ਗੁਨਾਹ ਤੁਸੀਂ ਕੀਤਾ ਹੈ ਜਾਂ ਨਹੀਂ? ਜਵਾਬ ਸੀ ਹਾਂਜੀ। ਇਹ ਸਾਰੇ ਉਹ ਸਵਾਲ ਸੀ ਜੋ ਪਿਛਲੇ ਨੌਂ ਸਾਲਾਂ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੋਂ ਪੁੱਛੇ ਜਾ ਰਹੇ ਸੀ ਤੇ ਲੀਡਰਸ਼ਿਪ ਉਸ ਤੋਂ ਮੁਨਕਰ ਸੀ। ਅੱਜ ਉਹਨਾਂ ਸਾਰੇ ਸਵਾਲਾਂ ਨੂੰ ਕਲੋਜ਼ਰ ਮਿਲ ਗਿਆ ਸੀ। ਇਸ ਤੋਂ ਬਾਅਦ ਸੁਖਦੇਵ ਸਿੰਘ ਢੀਂਡਸਾ ਨੂੰ ਇਜ਼ਹਾਰ ਆਲਮ ਨੂੰ ਪਾਰਟੀ ਵਿੱਚ ਸ਼ਾਮਲ ਕਰਨ ਬਾਰੇ ਸਵਾਲ ਕੀਤਾ ਗਿਆ ਤਾਂ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੇ ਇਹ ਇਲਜ਼ਾਮ ਕਬੂਲ ਲਿਆ। ਉਸ ਦੇ ਨਾਲ ਹੀ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਵੱਲੋਂ ਕਿਹਾ ਗਿਆ ਕਿ ਮੈਨੂੰ ਇਸ ਦੀ ਜਾਣਕਾਰੀ ਤਾਂ ਸੀ, ਪਰ ਇਸ ਦੇ ਵਿੱਚ ਮੇਰਾ ਕੋਈ ਰੋਲ ਨਹੀਂ ਸੀ। ਫੇਰ ਵਾਰੀ ਆਈ ਦਲਜੀਤ ਸਿੰਘ ਚੀਮਾ ਦੀ। ਉਹਨਾਂ ਨੂੰ ਸਵਾਲ ਕੀਤਾ ਗਿਆ ਕਿ ਜੋ ਸੌਦਾ ਸਾਧ ਦੀ ਚਿੱਠੀ ਆਈ ਸੀ, ਉਸ ਨੂੰ ਐਡਿਟ ਤੁਸੀਂ ਕਰਿਆ ਸੀ, ਉਹਦੇ ਵਿੱਚ ਖਿਮਾ ਯਾਚਨਾ ਵਾਲਾ ਸ਼ਬਦ ਤੁਸੀਂ ਐਡ ਕੀਤਾ ਸੀ? ਤਾਂ ਦਲਜੀਤ ਸਿੰਘ ਚੀਮਾ ਨੇ ਕਿਹਾ ਕਿ ਮੈਂ ਅਜਿਹਾ ਕੁਝ ਨਹੀਂ ਕੀਤਾ। ਉਸ ਦੇ ਇਸ ਜਵਾਬ ਨੂੰ ਸੱਚ ਮੰਨ ਲਿਆ ਗਿਆ, ਕਿਉਂਕਿ ਇਹ ਮੰਨਿਆ ਜਾਂਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਹੋ ਕੇ ਕੋਈ ਵੀ ਗੁਰਸਿੱਖ ਝੂਠ ਨਹੀਂ ਬੋਲੇਗਾ। ਜਿਵੇਂ ਕਿ ਇਹ ਬਖਸ਼ਿੰਦ ਤਖਤ ਹੈ, ਇੱਥੇ ਹਰ ਗੁਰਸਿੱਖ ਆਪਣੀਆਂ ਭੁੱਲਾਂ ਬਖਸ਼ਾਉਣ ਲਈ ਆਉਂਦਾ ਹੈ, ਪਰ ਜੇਕਰ ਇੱਥੇ ਵੀ ਕੋਈ ਝੂਠ ਬੋਲੇਗਾ, ਸ਼ਾਇਦ ਦੁਨਿਆਵੀ ਤੌਰ ਤੇ ਤਾਂ ਉਹ ਆਪਣੇ ਆਪ ਨੂੰ ਬਰੀ ਕਰਵਾ ਲਵੇਗਾ, ਪਰ ਉਸ ਦਰਗਾਹ ਵਿੱਚ ਉਸ ਨੂੰ ਕਿਤੇ ਵੀ ਢੋਈ ਨਹੀਂ ਮਿਲੇਗੀ। ਇਸ ਤਖਤ ਦੇ ਅੱਗੇ ਝੂਠ ਬੋਲਣਾ ਉਸ ਦਰਗਾਹ ਦੇ ਵਿੱਚ ਬਹੁਤ ਵੱਡਾ ਗੁਨਾਹ ਸਾਬਿਤ ਹੋਵੇਗਾ। ਇਸ ਤੋਂ ਬਾਅਦ jathedar ਸਾਹਿਬ ਨੇ ਸਾਰੇ ਗੁਨਾਹਗਾਰਾਂ ਨੂੰ ਕੈਟਾਗਰਾਈਜ਼ ਕੀਤਾ। ਉਹਨਾਂ ਨੇ ਕਿਹਾ ਕਿ ਜਿਹੜੇ ਸੁਖਬੀਰ ਸਿੰਘ ਬਾਦਲ ਦੇ ਨਾਲ ਭਾਗੀਦਾਰ ਨੇ ਇਸ ਗੁਨਾਹ ਦੇ ਵਿੱਚ, ਉਹ ਉਸ ਦੇ ਨਾਲ ਖੜ੍ਹ ਜਾਣ, ਜਿਹੜੇ ਉਸ ਵਿੱਚ ਚੁੱਪ ਰਹੇ ਪਰ ਉਹਨਾਂ ਦਾ ਕੋਈ ਹਿੱਸਾ ਨਹੀਂ ਲਿਆ, ਉਹ ਸਾਈਡ ਤੇ ਖੜ੍ਹ ਜਾਣ, ਤੇ ਜਿਨ੍ਹਾਂ ਨੇ ਉਸ ਸਮੇਂ ਵਿਰੋਧ ਕੀਤਾ ਸੀ ਉਹ ਬਾਹਰ ਚਲੇ ਜਾਣ। ਇੱਕ ਰੌਚਕ ਵਾਕਿਆ ਸਰਦਾਰ ਪ੍ਰੇਮ ਸਿੰਘ chandumajra ਨਾਲ ਹੋਇਆ। ਜਦੋਂ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਥੋੜ੍ਹਾ ਪਰੇ ਹੋ ਕੇ ਖੜ੍ਹ ਗਏ ਤਾਂ jathedar giani harpreet singh ਜੀ ਨੇ ਉਹਨਾਂ ਨੂੰ ਸਵਾਲ ਕੀਤਾ ਕਿ ਤੁਸੀਂ sukhbir badal ਵਾਲੇ ਪਾਸੇ ਹੋ ਜਾਂ ਦੂਜੇ ਪਾਸੇ ਹੋ? ਤਾਂ ਉਹਨਾਂ ਨੇ ਕਿਹਾ ਜੀ ਮੈਂ ਕੋਈ ਸਮਰਥਨ ਨਹੀਂ ਕੀਤਾ। ਤਾਂ jathedar ਸਾਹਿਬ ਨੇ ਉਸ ਨੂੰ ਕਿਹਾ ਕਿ ਤੂੰ ਇੱਕ ਸਮੇਂ ਬਿਆਨ ਦਿੱਤਾ ਸੀ ਅਖਬਾਰ ਵਿੱਚ ਕਿ ਇਹ ਫੈਸਲਾ ਦੂਰ ਅੰਦੇਸ਼ੀ ਵਾਲਾ ਹੈ। ਪ੍ਰੋਫੈਸਰ chandumajra ਉਸ ਬਿਆਨ ਤੋਂ ਮੁੱਕਰਨ ਲੱਗੇ। ਉਹਨਾਂ ਨੇ ਕਿਹਾ ਕਿ ਇਹ ਮੇਰਾ ਬਿਆਨ ਨਹੀਂ ਹੈ, ਅਖਬਾਰ ਵਿੱਚ ਪਾਰਟੀ ਦਫ਼ਤਰ ਵੱਲੋਂ ਹੀ ਭੇਜਿਆ ਗਿਆ ਬਿਆਨ ਸੀ। ਤਾਂ jathedar ਸਾਹਿਬ ਨੇ ਪੁੱਛਿਆ ਕਿ ਤੂੰ ਇਸ ਨੂੰ ਕੰਡੈਮ ਕੀਤਾ ਹੈ? ਤਾਂ ਉਹ ਲਾਜਵਾਬ ਹੋ ਗਏ ਅਤੇ ਉਹਨਾਂ ਨੇ ਆਪਣੀ ਗਲਤੀ ਮੰਨੀ। ਬਿਕਰਮ ਸਿੰਘ ਮਜੀਠੀਆ, ਮਹੇਸ਼ਇੰਦਰ ਸਿੰਘ ਗਰੇਵਾਲ, ਬੀਬੀ ਜਗੀਰ ਕੌਰ, ਸੋਹਣ ਸਿੰਘ ਠੰਡਲ, ਜਨਮੇਜਾ ਸਿੰਘ ਸੇਖੋਂ ਤੇ ਸ਼ਰਨਜੀਤ ਸਿੰਘ ਢਿੱਲੋਂ, ਇਹਨਾਂ ਸਭ ਨੇ ਕਿਹਾ ਕਿ ਕੈਬਨਿਟ ਵਿੱਚ ਅਜਿਹਾ ਕੋਈ ਮਸਲਾ ਨਹੀਂ ਆਇਆ, ਪਰ ਅਸੀਂ ਉਸ ਸਮੇਂ ਸਰਕਾਰ ਦਾ ਹਿੱਸਾ ਸੀ, ਅਸੀਂ ਇਸ ਦਾ ਕੋਈ ਵਿਰੋਧ ਨਹੀਂ ਕੀਤਾ, ਅਸੀਂ ਆਪਣੀ ਇਸ ਗਲਤੀ ਨੂੰ ਨਿਮਰਤਾ ਸਹਿਤ ਕਬੂਲਦੇ ਹਾਂ। ਸਵਾਲ ਜਵਾਬ ਖਤਮ ਹੋ ਗਏ। ਪੰਜ ਸਿੰਘ ਸਾਹਿਬਾਨ ਜੱਜਮੈਂਟ ਦੇਣ ਲਈ, ਅਰਥਾਤ ਗੁਨਾਹਾਂ ਮੁਤਾਬਕ ਤਨਖਾਹ ਲਾਉਣ ਲਈ ਮੀਟਿੰਗ ਕਰਨ ਲੱਗੇ।
ਮੁਜਰਿਮ ਘਬਰਾਏ ਹੋਏ ਸਨ, ਪਰ ਇੱਕ ਪੱਖੋਂ ਸੱਚੇ ਤਖਤ ਦੇ ਅੱਗੇ ਆਪਣੇ ਕੀਤੇ ਗੁਨਾਹਾਂ ਨੂੰ ਕਬੂਲ ਕਰਕੇ ਅੰਦਰੋਂ ਹੌਲਾ ਵੀ ਮਹਿਸੂਸ ਕਰ ਰਹੇ ਹੋਣਗੇ। ਹੁਕਮ ਸੁਣਾਉਣ ਦੀ ਘੜੀ ਆ ਗਈ। jathedar ਸਾਹਿਬ ਨੇ ਸੁਖਬੀਰ ਸਿੰਘ ਬਾਦਲ ਅਤੇ ਉਹਨਾਂ ਦੇ ਭਾਗੀਦਾਰਾਂ ਨੂੰ ਇਹ ਸਜ਼ਾ ਲਗਾਈ। ਦੋ ਦਿਨ ਲਈ ਗਲ ਵਿੱਚ ਤਖਤੀ ਪਾ ਕੇ ਇੱਕ ਘੰਟੇ ਲਈ ਉਹਨਾਂ ਨੇ ਟਾਇਲਟਸ ਦੀ ਸਫਾਈ ਕਰਨੀ ਹੈ। ਉਸ ਤੋਂ ਉਪਰੰਤ ਉਹਨਾਂ ਨੇ ਜਾਂ ਜੋੜੇ ਝਾੜਨ ਦੀ ਜਾਂ ਲੰਗਰ ਵਿੱਚ ਭਾਂਡੇ ਮਾਂਜਣ ਦੀ ਸੇਵਾ ਕਰਨੀ ਹੈ। ਉਸ ਤੋਂ ਉਪਰੰਤ ਇੱਕ ਘੰਟੇ ਲਈ ਉਹਨਾਂ ਨੇ ਕੀਰਤਨ ਸੁਣਨਾ ਹੈ ਅਤੇ ਨਿਤਨੇਮ ਦੇ ਨਾਲ ਨਾਲ ਇੱਕ ਪਾਠ ਸੁਖਮਨੀ ਸਾਹਿਬ ਦਾ ਵੀ ਰੋਜ਼ ਕਰਨਾ। sukhbir badal ਅਤੇ ਸੁਖਦੇਵ ਸਿੰਘ ਢੀਂਡਸਾ ਨੂੰ ਸਰੀਰਕ ਤੌਰ ਤੇ ਅਸਮਰੱਥ ਹੋਣ ਕਾਰਨ ਗਲ ਵਿੱਚ ਤਖਤੀ ਪਾ ਕੇ, ਪਹਿਰੇਦਾਰਾਂ ਵਾਲਾ ਚੋਲਾ ਪਾ ਕੇ, ਹੱਥ ਵਿੱਚ ਬਰਛਾ ਫੜ ਕੇ ਇੱਕ ਇੱਕ ਘੰਟੇ ਲਈ ਗੁਰਦੁਆਰਾ ਸਾਹਿਬ ਦੇ ਬਾਹਰ ਡਿਊਟੀ ਦੇਣਗੇ ਤੇ ਇਹ ਸੇਵਾ ਪੰਜਾਬ ਦੇ ਤਿੰਨਾਂ ਤਖਤਾਂ ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਅਨੰਦਪੁਰ ਸਾਹਿਬ, ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਇਲਾਵਾ ਸ੍ਰੀ ਫਤਿਹਗੜ੍ਹ ਸਾਹਿਬ ਤੇ ਸ੍ਰੀ ਮੁਕਤਸਰ ਸਾਹਿਬ ਵਿਖੇ ਵੀ ਦੋ ਦੋ ਦਿਨਾਂ ਲਈ ਕਰਨੀ ਪਵੇਗੀ, ਅਰਥਾਤ ਕੁੱਲ ਦਸ ਦਿਨਾਂ ਲਈ ਉਹਨਾਂ ਨੂੰ ਇਹ ਸੇਵਾ ਕਰਨੀ ਪਵੇਗੀ। ਜੋ ਬਾਕੀ ਸਾਥੀ ਕੈਬਨਿਟ ਦਾ ਹਿੱਸਾ ਸਨ, ਜੋ ਸਿੱਧੇ ਤੌਰ ਤੇ ਤਾਂ ਭਾਗੀਦਾਰ ਨਹੀਂ ਸਨ, ਪਰ ਉਹ ਚੁੱਪ ਰਹੇ। ਉਹਨਾਂ ਨੂੰ ਇੱਕ ਦਿਨ ਲਈ ਸ੍ਰੀ ਅੰਮ੍ਰਿਤਸਰ ਸਾਹਿਬ ਤੇ ਪੰਜ ਦਿਨ ਲਈ ਆਪਣੇ ਨਗਰ ਦੇ ਕਿਸੇ ਵੀ ਗੁਰੂ ਘਰ ਦੇ ਵਿੱਚ ਇਹ ਸੇਵਾ ਕਰਨ ਦੀ ਤਨਖਾਹ ਲਗਾਈ ਗਈ। ਇਸ ਤੋਂ ਬਾਅਦ ਸਿੰਘ ਸਾਹਿਬ ਨੇ ਸ਼੍ਰੋਮਣੀ ਕਮੇਟੀ ਨੂੰ ਹੁਕਮ ਕੀਤਾ ਕਿ ਸੌਦਾ ਸਾਹਿਬ ਦੀ ਮਾਲਕੀ ਸਮੇਂ ਗੁਰੂ ਕੀ ਗੋਲਕ ਤੋਂ ਜੋ ਵੀ ਮਾਇਆ ਇਸ਼ਤਿਹਾਰਾਂ ਤੇ ਖਰਚੀ ਗਈ ਸੀ, ਉਹ ਸੁਖਬੀਰ ਸਿੰਘ ਬਾਦਲ ਅਤੇ ਉਹਨਾਂ ਦੇ ਸਾਥੀਆਂ ਕੋਲੋਂ ਵਿਆਜ ਸਮੇਤ ਵਸੂਲੀ ਜਾਵੇ। ਇਸ ਤੋਂ ਬਾਅਦ ਉਹਨਾਂ ਨੇ ਸਪਸ਼ਟ ਸ਼ਬਦਾਂ ਵਿੱਚ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ ਨੈਤਿਕ ਤੌਰ ਤੇ ਅਗਵਾਈ ਕਰਨ ਵਿੱਚ ਅਯੋਗ ਹੈ। ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੂੰ ਹੁਕਮ ਦਿੱਤਾ ਕਿ sukhbir badal ਸਮੇਤ ਹੋਰ ਜਿੰਨਿਆਂ ਨੇ ਵੀ ਅਸਤੀਫੇ ਦਿੱਤੇ ਹਨ, ਸਾਰਿਆਂ ਦੇ ਅਸਤੀਫੇ ਸਵੀਕਾਰ ਕਰਕੇ ਤਿੰਨ ਦਿਨਾਂ ਦੇ ਅੰਦਰ ਰਿਪੋਰਟ shri akal Takhat sahib ਭੇਜੀ ਜਾਵੇ। ਉਹਨਾਂ ਨੇ ਇੱਕ ਛੇ ਮੈਂਬਰੀ ਕਮੇਟੀ ਬਣਾਈ। ਉਸ ਦੀ ਡਿਊਟੀ ਲਗਾਈ ਕਿ ਉਹ ਅਕਾਲੀ ਦਲ ਦੇ ਵਿੱਚ ਨਵੇਂ ਡੈਲੀਗੇਟ ਭਰਤੀ ਕਰਨ ਅਤੇ ਉਹਨਾਂ ਦੀ ਵੈਧਤਾ ਨਿਸ਼ਚਿਤ ਕਰਨ, ਇਹ ਇਨਸ਼ੋਰ ਕਰਨ ਕਿ ਜਾਅਲੀ ਭਰਤੀ ਨਾ ਕੀਤੀ ਜਾਵੇ, ਨਵੇਂ ਅਤੇ ਪੁਰਾਣੇ ਡੈਲੀਗੇਟ ਮਿਲ ਕੇ ਛੇ ਮਹੀਨਿਆਂ ਦੇ ਅੰਦਰ ਪ੍ਰਧਾਨ ਦੀ ਨਿਯੁਕਤੀ ਕਰਨ। ਇਸ ਤੋਂ ਬਾਅਦ ਇਸ ਸਦੀ ਦਾ ਸਭ ਤੋਂ ਵੱਡਾ ਫੈਸਲਾ ਆ ਗਿਆ। ਪੰਜ ਵਾਰ ਦੇ ਮੁੱਖ ਮੰਤਰੀ, ਸਿੱਖਾਂ ਦੀਆਂ ਤਿੰਨ ਮੁੱਖ ਸੰਸਥਾਵਾਂ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੀ ਅਕਾਲ ਤਖਤ ਸਾਹਿਬ ਤੇ ਚੌਥੀ ਸੀਐਮ ਦੀ ਕੁਰਸੀ ਤੇ ਸਿੱਧੇ ਅਸਿੱਧੇ ਤੌਰ ਤੇ ਕਾਬਜ਼ ਮਰਹੂਮ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਜਿਨ੍ਹਾਂ ਨੂੰ ਪਿਛਲੇ ਸਮੇਂ ਵਿੱਚ ਅਕਾਲ ਤਖਤ ਵੱਲੋਂ ਫਖਰੇ ਕੌਮ ਦਾ ਖਿਤਾਬ ਦਿੱਤਾ ਗਿਆ ਸੀ, ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦੇ ਹੋਏ jathedar ਸਾਹਿਬਾਨ ਨੇ ਉਹ ਖਿਤਾਬ ਉਹਨਾਂ ਤੋਂ ਵਾਪਸ ਲਿਆ। ਇਸ ਤੋਂ ਬਾਅਦ ਵਾਰੀ ਆਈ ਤਤਕਾਲੀ ਜਥੇਦਾਰਾਂ ਦੀ। ਸ਼੍ਰੋਮਣੀ ਕਮੇਟੀ ਨੂੰ ਆਦੇਸ਼ ਦਿੱਤਾ ਗਿਆ ਕਿ ਗੁਰਬਚਨ ਸਿੰਘ ਨੂੰ ਮਿਲ ਰਹੀਆਂ ਸ਼੍ਰੋਮਣੀ ਕਮੇਟੀ ਵੱਲੋਂ ਸਾਰੀਆਂ ਸੁਵਿਧਾਵਾਂ ਵਾਪਸ ਲਈਆਂ ਜਾਣ।
ਅਤੇ ਗਿਆਨੀ ਗੁਰਮੁਖ ਸਿੰਘ ਨੂੰ ਅੰਮ੍ਰਿਤਸਰ ਤੋਂ ਲਾਂਭੇ ਕਰਕੇ ਕਿਤੇ ਹੋਰ ਭੇਜ ਦਿੱਤਾ ਜਾਵੇ। ਜਦੋਂ ਤੱਕ ਇਹ ਪੇਸ਼ ਹੋ ਕੇ ਆਪਣੀਆਂ ਭੁੱਲਾਂ ਨਹੀਂ ਬਖਸ਼ਾ ਲੈਂਦੇ, ਓਨਾ ਚਿਰ ਇਹਨਾਂ ਨੂੰ ਅੰਮ੍ਰਿਤਸਰ ਨਾ ਆਉਣ ਦਿੱਤਾ ਜਾਵੇ। ਉਸ ਤੋਂ ਬਾਅਦ ਦਿੱਲੀ ਵਾਲੇ ਹਰਵਿੰਦਰ ਸਿੰਘ ਸਰਨੇ ਨੂੰ ਉਸ ਦੀ ਬਿਆਨਬਾਜ਼ੀ ਕਰਕੇ ਤਨਖਾਹੀਆ ਐਲਾਨ ਦਿੱਤਾ। ਵਲਟੋਹਾ ਅਤੇ ਲੁਧਿਆਣੇ ਵਾਲੇ ਫੈਡਰੇਸ਼ਨ ਦੇ ਇੱਕ ਆਗੂ ਨੂੰ ਉਹਨਾਂ ਦੇ ਬਿਆਨਾਂ ਲਈ ਸਖਤ ਸ਼ਬਦਾਂ ਵਿੱਚ ਤਾੜਨਾ ਕੀਤੀ ਗਈ। ਅੰਤ ਵਿੱਚ ਉਹਨਾਂ ਨੇ ਸਾਰੇ ਤਨਖਾਹੀਆਂ ਨੂੰ ਕਿਹਾ ਕਿ ਤਨਖਾਹ ਪੂਰੀ ਕਰਨ ਉਪਰੰਤ ਗਿਆਰਾਂ ਹਜ਼ਾਰ ਦੀ ਦੇਗ ਅਤੇ ਗਿਆਰਾਂ ਹਜ਼ਾਰ ਗੁਰੂ ਕੀ ਗੋਲਕ ਵਿੱਚ ਪਾ ਕੇ ਆਪਣੀਆਂ ਭੁੱਲਾਂ ਬਖਸ਼ਾਉਣ ਲਈ ਅਰਦਾਸ ਕਰਵਾਈ ਜਾਵੇ। ਸਾਰੀਆਂ ਘਟਨਾਵਾਂ ਸੰਖੇਪ ਵਿੱਚ ਤੁਹਾਡੇ ਅੱਗੇ ਬਿਆਨ ਕਰ ਦਿੱਤੀਆਂ ਗਈਆਂ ਨੇ। ਚਲੋ ਹੁਣ ਆਪਾਂ ਕੁਝ ਨੁਕਤਿਆਂ ਤੇ ਗੱਲ ਕਰਦੇ ਹਾਂ। ਸਭ ਤੋਂ ਪਹਿਲੀ ਗੱਲ ਤਾਂ ਇਹ ਕਿ ਇਹ ਸਾਡੀ ਪੀੜ੍ਹੀ ਲਈ ਜਾਂ ਜੋ ਵੀ ਨੌਜਵਾਨ ਭਵਿੱਖ ਵਿੱਚ ਪੰਥ ਦੀ ਅਗਵਾਈ ਕਰਨ ਬਾਰੇ ਸੋਚ ਰਹੇ ਨੇ, ਉਹਨਾਂ ਲਈ ਇੱਕ ਬਹੁਤ ਵੱਡਾ ਸਬਕ ਵੀ ਸੀ ਤੇ ਇੱਕ ਬਹੁਤ ਵੱਡੀ ਮਿਸਾਲ ਵੀ ਸੀ। ਸਾਨੂੰ ਇਹ ਵੀ ਪਤਾ ਲੱਗਿਆ ਵੀ ਉਹ ਚਾਹਵੇ ਤਾਂ ਰੰਕ ਨੂੰ ਰਾਜਾ ਬਣਾ ਸਕਦਾ ਹੈ, ਜੇ ਉਹ ਚਾਹਵੇ ਤਾਂ ਰਾਜੇ ਨੂੰ ਰੰਕ ਵੀ ਬਣਾ ਦਿੰਦਾ ਹੈ। ਜਿਹੜੇ ਕਿਸੇ ਸਮੇਂ ਤਖਤਾਂ ਨੂੰ ਡਿਕਟੇਟ ਕਰਨ ਦੀ ਪਾਵਰ ਰੱਖਦੇ ਸਨ, ਅੱਜ ਗਲ ਵਿੱਚ ਤਖਤੀ ਪਾ ਕੇ ਚੌਕੀਦਾਰ ਬਣਾ ਕੇ ਉਹਨਾਂ ਨੂੰ ਹੀ ਤਖਤਾਂ ਦੇ ਬਾਹਰ ਖੜ੍ਹੇ ਕਰ ਦਿੱਤਾ ਗਿਆ। shri akal Takhat sahib ਦੀ ਸੁਪਰੀਮ ਅਥਾਰਟੀ ਸਾਖਸ਼ਾਤ ਨਜ਼ਰ ਆ ਰਹੀ ਸੀ। jathedar ਸਾਹਿਬਾਨ ਲਈ ਵੀ ਪਰਖ ਦੀ ਘੜੀ ਸੀ। ਉਹਨਾਂ ਦੀ ਖੁਦ ਦੀ ਸਾਖ ਦੇ ਨਾਲ ਨਾਲ ਸੰਸਥਾ ਦੀ ਮਾਣ ਮਰਿਆਦਾ ਵੀ ਦਾਅ ਤੇ ਲੱਗੀ ਹੋਈ ਸੀ। ਜਿਸ ਤਰ੍ਹਾਂ ਉਹਨਾਂ ਨੇ ਸਾਰੇ ਘਟਨਾਕ੍ਰਮ ਨੂੰ ਨੇਪਰੇ ਚਾੜ੍ਹਿਆ, ਸੱਚੀ ਇੰਜ ਹੀ ਜਾਪਦਾ ਸੀ ਜਿਵੇਂ ਮੀਰੀ ਪੀਰੀ ਦੇ ਮਾਲਕ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਦੇਖ ਰੇਖ ਵਿੱਚ ਇਹ ਸਾਰੀ ਕਾਰਵਾਈ ਹੋ ਰਹੀ ਹੋਵੇ। ਇਸ ਕਠਿਨ ਪ੍ਰੀਖਿਆ ਵਿੱਚ ਸਿੰਘ ਸਾਹਿਬਾਨ ਪੰਥ ਦੇ jathedar ਬਣ ਪੂਰੀ ਸ਼ਾਨੋ ਸ਼ੌਕਤ ਨਾਲ ਸੁਰਖਰੂ ਹੋ ਗਏ। ਉਹਨਾਂ ਵੱਲੋਂ ਇੱਕ ਇੱਕ ਪਹਿਲੂ ਤੇ ਨੋਟਿਸ ਲਿਆ ਗਿਆ, ਸਭ ਕੁਝ ਪੂਰੇ ਵਿਧੀ ਵਿਧਾਨ ਮੁਤਾਬਕ ਐਡਰੈਸ ਕੀਤਾ ਅਤੇ ਐਕਸ਼ਨ ਲਿਆ ਗਿਆ। ਕੁਝ ਲੋਕਾਂ ਨੂੰ ਭਾਵੇਂ ਲੱਗਦਾ ਕਿ ਇਹ ਸਜ਼ਾ ਕਾਫੀ ਨਹੀਂ ਹੈ, ਉਹ ਐਕਸਪੈਕਟ ਕਰਦੇ ਸੀ ਕਿ ਪੂਰੀ ਲੀਡਰਸ਼ਿਪ, ਖਾਸ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਅਕਾਲੀ ਦੱਲ ਤੋਂ ਸਦਾ ਲਈ ਲਾਂਭੇ ਕਰ ਦਿੱਤਾ ਜਾਵੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਇਤਿਹਾਸ ਵਿੱਚ ਅਜਿਹੀ ਕੋਈ ਉਦਾਹਰਣ ਨਹੀਂ ਹੈ, ਨਾ ਹੀ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਕਿਸੇ ਪਰੰਪਰਾ ਦਾ ਹਿੱਸਾ ਹੈ। ਅਸੀਂ ਇਹ ਵੀ ਸੋਚ ਸਕਦੇ ਹਾਂ ਕਿ ਇਸ ਤਰ੍ਹਾਂ ਦਾ ਗੁਨਾਹ ਤਾਂ ਪਹਿਲਾਂ ਕਿਸੇ ਨੇ ਨਹੀਂ ਕਦੇ ਕੀਤਾ, ਨਵੀਂ ਪਿਰਤ ਵੀ ਪਾਈ ਜਾ ਸਕਦੀ ਹੈ, ਪਰੰਤੂ ਜੇ ਅਜਿਹਾ ਕੀਤਾ ਜਾਂਦਾ ਤਾਂ ਭਵਿੱਖ ਵਿੱਚ ਇਸ ਨੂੰ ਆਧਾਰ ਬਣਾ ਕੇ ਕੋਈ ਵੀ ਧਿਰ ਆਪਣੇ ਕੰਪੀਟੀਟਰ ਨੂੰ ਆਪਣੇ ਰਾਜਨੀਤਿਕ ਫਾਇਦੇ ਲਈ ਲਾਂਭੇ ਕਰ ਸਕਦੀ ਹੈ। ਪਰੰਤੂ ਜੇਕਰ ਤੁਸੀਂ ਧਿਆਨ ਨਾਲ ਦੇਖੋ, ਇਹਨਾਂ ਨਾਲ ਅੱਜ ਜੋ ਵੀ ਹੋਈ ਹੈ ਉਹ ਵੀ ਕਿਸੇ ਪੱਖੋਂ ਘੱਟ ਨਹੀਂ ਹੋਈ। ਕਿਸੇ ਵਿਅਕਤੀ ਦਾ ਤਨਖਾਹੀਆ ਐਲਾਨਿਆ ਜਾਣਾ ਹੀ ਆਪਣੇ ਆਪ ਵਿੱਚ ਬਹੁਤ ਵੱਡੀ ਸਜ਼ਾ ਹੈ, ਉਹ ਵੀ ਅਜਿਹੇ ਸੰਗੀਨ ਜੁਰਮਾਂ ਦੇ ਵਿੱਚ। ਇਤਿਹਾਸ ਗਵਾਹ ਹੈ, ਜੋ ਵੀ ਵਿਅਕਤੀ ਇੱਕ ਵਾਰ ਤਨਖਾਹੀਆ ਐਲਾਨਿਆ ਗਿਆ, ਦੁਬਾਰਾ ਉਹ ਪੰਥ ਵਿੱਚ ਉਸ ਤਰ੍ਹਾਂ ਕਦੇ ਕਬੂਲ ਨਹੀਂ ਹੋਇਆ। ਮਾਸਟਰ ਤਾਰਾ ਸਿੰਘ, ਸੰਤ ਫਤਿਹ ਸਿੰਘ, ਜਗਦੇਵ ਸਿੰਘ ਤਲਵੰਡੀ, ਸੁਰਜੀਤ ਸਿੰਘ ਬਰਨਾਲਾ, ਗਿਆਨੀ ਜੈਲ ਸਿੰਘ, ਬੂਟਾ ਸਿੰਘ, ਸੰਤਾ ਸਿੰਘ ਇਸ ਦੀਆਂ ਉਦਾਹਰਣਾਂ ਹਨ। ਗੱਲ ਇੱਥੇ ਹੀ ਨਹੀਂ ਮੁੱਕਦੀ। ਸਿੰਘ ਸਾਹਿਬ ਨੇ ਸਮੇਂ ਦੀ ਸਾਰੀ ਲੀਡਰਸ਼ਿਪ ਨੂੰ ਦਾਗੀ ਐਲਾਨ ਦਿੱਤਾ। ਉਹਨਾਂ ਨੇ ਸਖਤ ਸ਼ਬਦਾਂ ਵਿੱਚ ਕਿਹਾ ਕਿ ਇਹ ਸਾਰੀ ਲੀਡਰਸ਼ਿਪ ਨੈਤਿਕ ਤੌਰ ਤੇ ਕੌਮ ਦੀ ਅਗਵਾਈ ਕਰਨ ਲਈ ਅਯੋਗ ਹੈ। ਉਹਨਾਂ ਦਾ ਇੱਕ ਇੱਕ ਸ਼ਬਦ ਗਹਿਰੀ ਮਹੱਤਤਾ ਰੱਖਦਾ ਹੈ।
ਹਾਂ, ਇੱਕ ਗੱਲ ਅਸੀਂ ਜ਼ਰੂਰ ਐਕਸਪੈਕਟ ਕਰਦੇ ਹਾਂ ਕਿ ਜੇਕਰ ਏਕਤਾ ਦੀ ਗੱਲ ਤੁਰੀ ਹੀ ਸੀ ਤਾਂ ਸਾਰੀ ਪੰਥਕ ਸ਼ਕਤੀ ਨੂੰ ਇੱਕ ਕਰਨ ਦੀ ਗੱਲ ਵੀ ਕੀਤੀ ਜਾ ਸਕਦੀ ਸੀ, ਪਰੰਤੂ ਜੋ jathedar ਸਾਹਿਬਾਨ ਕੋਲ ਮਸਲਾ ਆਇਆ ਸੀ ਉਹ ਇਹਨਾਂ ਹੀ ਦੋ ਧੜਿਆਂ ਦਾ ਆਇਆ ਸੀ, ਇਸ ਕਰਕੇ ਗੱਲ ਉਧਰ ਨੂੰ ਨਾ ਤੁਰੀ। ਉਮੀਦ ਕਰਦਾ ਹਾਂ ਕਿ ਅਕਾਲੀ ਦਲ ਦੇ ਨਵੇਂ ਮੈਂਬਰਾਂ ਦੀ ਭਰਤੀ ਵਿੱਚ ਹੋਰ ਵੀ ਜੋ ਅਕਾਲੀ ਧਿਰਾਂ ਨੇ ਜਾਂ ਪੰਥਕ ਧਿਰਾਂ ਨੇ, ਉਹ ਗਰਮਜੋਸ਼ੀ ਨਾਲ ਹਿੱਸਾ ਲੈਣਗੀਆਂ, ਆਪਣੇ ਡੈਲੀਗੇਟ ਭੇਜਣਗੀਆਂ ਤੇ ਇਹ ਸੁਨਿਸ਼ਚਿਤ ਕਰਨਗੀਆਂ ਕਿ ਜੋ ਵੀ ਪ੍ਰਧਾਨ ਬਣੇ ਉਹ ਪੰਥ ਦਾ ਹੋਵੇ, ਕਿਸੇ ਇੱਕ ਧੜੇ ਦਾ ਨਾ ਹੋਵੇ। ਹੋ ਸਕੇ ਤਾਂ ਬਾਪੂ ਤਰਸੇਮ ਸਿੰਘ ਅਤੇ ਉਹਨਾਂ ਦੀ ਧਿਰ ਵੀ ਆਪਣੇ ਆਪ ਨੂੰ ਇਸ ਵਿਧੀ ਦਾ ਹਿੱਸਾ ਬਣਾਵੇ ਤਾਂ ਕਿ ਪੰਥ ਦੀ ਸ਼ਕਤੀ ਇੱਕ ਜਗ੍ਹਾ ਇਕੱਤਰ ਕੀਤੀ ਜਾ ਸਕੇ। ਮੈਂ ਨਿੱਜੀ ਤੌਰ ਤੇ ਸੋਚਦਾ ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਸਿੱਧੇ ਤੌਰ ਤੇ ਇਸ ਦਾ ਹਿੱਸਾ ਨਾ ਬਣਨ। ਹਾਂ, ਉਹ ਆਪਣੇ ਭਰੋਸੇਯੋਗ ਸਿੰਘਾਂ ਨੂੰ ਇਸ ਵਿੱਚ ਜ਼ਰੂਰ ਭੇਜਣ। ਸਾਡੀ ਨਜ਼ਰ ਵਿੱਚ ਉਹਨਾਂ ਦਾ ਰੁਤਬਾ ਕਿਸੇ ਵੀ ਐਮ ਐਲ ਏ, ਐਮ ਪੀ ਜਾਂ ਚੀਫ ਮਿਨਿਸਟਰ ਨਾਲੋਂ ਵੱਖਰਾ ਵੀ ਹੈ ਤੇ ਜ਼ਿਆਦਾ ਵੀ ਹੈ। ਪਰ ਇਹ ਮੇਰੀ ਨਿੱਜੀ ਰਾਏ ਹੈ, ਕਿਸੇ ਦੀ ਰਾਏ ਇਸ ਨਾਲੋਂ ਵੱਖਰੀ ਵੀ ਹੋ ਸਕਦੀ ਹੈ। ਇਸ ਤੋਂ ਇਲਾਵਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਫਖਰੇ ਕੌਮ ਅਵਾਰਡ ਵਾਪਸ ਲੈਣਾ ਉਸ ਨੂੰ ਦੋਸ਼ੀ ਗਰਦਾਨਣ ਦੇ ਬਰਾਬਰ ਹੀ ਹੈ। ਉਹ ਫੌਤ ਹੋ ਚੁੱਕੇ ਹਨ, ਜਿਸ ਕਾਰਨ ਉਹ ਆਪਣੀ ਭੁੱਲ ਵੀ ਨਹੀਂ ਬਖਸ਼ਾ ਸਕਦੇ। ਮੇਰੇ ਮੁਤਾਬਿਕ ਤਾਂ ਇਹ ਹੀ ਸਭ ਤੋਂ ਵੱਡੀ ਸਜ਼ਾ ਹੈ। ਹੁਣ ਜੇ ਇਹਨਾਂ ਦੇ ਪੱਖ ਦੀ ਗੱਲ ਕੀਤੀ ਜਾਵੇ ਤਾਂ ਬਾਗੀ ਧੜੇ ਨੇ ਸੁਖਬੀਰ ਸਿੰਘ ਬਾਦਲ ਤੋਂ ਵੱਖ ਹੋ ਕੇ ਆਪਣੇ ਗੁਨਾਹ ਕਬੂਲਣ ਦੀ ਅਤੇ ਇਹਨਾਂ ਨੂੰ ਸਜ਼ਾ ਲਵਾਉਣ ਲਈ ਚਿੱਠੀ ਜੋ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਲਿਖੀ ਸੀ, ਉਹ ਹੀ ਇਸ ਸਾਰੀ ਪ੍ਰਕਿਰਿਆ ਦੀ ਵਜ੍ਹਾ ਬਣੀ। ਇਹਨਾਂ ਸਭ ਦਾ ਆਪਣੇ ਗੁਨਾਹਾਂ ਨੂੰ ਨਿਮਾਣੇ ਸਿੱਖ ਵਜੋਂ ਕਬੂਲਣਾ ਇੱਕ ਚੰਗੀ ਗੱਲ ਸੀ। ਇੱਥੇ ਸੁਖਬੀਰ ਸਿੰਘ ਬਾਦਲ ਦੇ ਰੋਲ ਤੇ ਖਾਸ ਤਵੱਜੋ ਦੇਣੀ ਬਣਦੀ ਹੈ। ਸ਼ੁਰੂਆਤੀ ਦੌਰ ਵਿੱਚ ਉਹਨਾਂ ਨੇ ਇਸ ਸਾਰੀ ਪ੍ਰਕਿਰਿਆ ਨੂੰ ਟਾਲਣ ਦੀ ਕੋਸ਼ਿਸ਼ ਕੀਤੀ ਜਾਂ ਕਿ ਫੈਸਲਾ ਆਪਣੇ ਪੱਖ ਵਿੱਚ ਕਰਵਾਉਣ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਉਹਨਾਂ ਦਾ ਕੋਈ ਵੱਸ ਨਾ ਚੱਲਿਆ, ਕੋਈ ਰਾਹ ਨਾ ਬਚਿਆ, ਤਾਂ ਉਹਨਾਂ ਨੇ ਆਪਣੇ ਆਪ ਨੂੰ ਤਖਤ ਦੇ ਸਾਹਮਣੇ ਪੂਰਨ ਤੌਰ ਤੇ ਸਰੈਂਡਰ ਕਰ ਦਿੱਤਾ। ਆਪਣੇ ਤੇ ਲੱਗੇ ਗੁਨਾਹਾਂ ਨੂੰ ਇੱਕ ਨਿਮਾਣੇ ਸਿੱਖ ਵਾਂਗੂ ਕਬੂਲ ਕੀਤਾ। ਨਹੀਂ ਤਾਂ ਸਾਡੇ ਕੋਲ ਅਜਿਹੀਆਂ ਉਦਾਹਰਨਾਂ ਵੀ ਨੇ ਜੋ ਸ਼੍ਰੀ ਅਕਾਲ ਤਖਤ ਤੋਂ ਭਗੌੜੇ ਹੋ ਗਏ। ਅੰਤ ਵਿੱਚ ਇਹੀ ਕਹਿਣਾ ਚਾਹਾਂਗਾ ਕਿ ਕੱਲ੍ਹ ਪ੍ਰਤੱਖ ਗੁਰੂ ਸਾਹਿਬ ਦੀ ਕਲਾ ਵਰਤਦੀ ਦੇਖੀ। ਇਹ ਵਰਤਾਰਾ ਸਾਡੇ ਚੇਤਿਆਂ ਵਿੱਚ ਆਖਰੀ ਸਾਹ ਤੱਕ ਰਹੇਗਾ ਅਤੇ ਕੌਮ ਦੇ ਚੇਤਿਆਂ ਵਿੱਚ ਇਹ ਜਗਦੇ ਸੂਰਜ ਵਾਂਗ ਸਦੀਆਂ ਤੱਕ ਰੌਸ਼ਨ ਰਹੇਗਾ ਅਤੇ ਕੌਮ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਪ੍ਰੇਰਣਾ ਦਿੰਦਾ ਰਹੇਗਾ। ਸਿੰਘ ਸਾਹਿਬ giani raghbir singh ਜੀ, ਸਿੰਘ ਸਾਹਿਬ giani harpreet singh ਜੀ ਅਤੇ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਨੂੰ ਇਸ ਦਿਨ ਲਈ ਕੌਮ ਸਦਾ ਯਾਦ ਰੱਖੇਗੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।